ਸਿੰਘ ਸਾਹਿਬ ਜੀ ਜਥੇਦਾਰ ਸ੍ਰੀ ਦੌਤਕ ਸਿੰਘ ਸਾਹਿਬ ਜੀ ਗਿਆਨੀ ਰਗਵੀਰ ਸਿੰਘ ਜੀ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਆਕਾਰ ਪ੍ਰਿੰਦਰ ਸਿੰਘ ਜੀ ਧਾਮੀ ਜੀ ਹੋਰ ਬਹੁਤ ਸਾਰੀਆਂ ਅਖਸ਼ੀਤਾਂ ਇੱਥੇ ਅੱਜ ਆਈਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਬੈਠੀ ਹੈ ਔਰ ਬਹੁਤ ਸਾਰੇ ਸ਼ਖਸੀਤਾ ਨੇ ਉਹਨਾਂ ਸਾਰਿਆਂ ਨੂੰ ਮਨਾ ਲਵੰਗਾ ਤਾਂ ਬਹੁਤ ਲੰਮਾ ਹੋ ਜਾਏਗਾ ਇਹ ਸਾਰਿਆਂ ਪੰਡਤਾਂ ਨੇ ਮੇਰੀਆਂ ਬਜ਼ੁਰਗ ਮੇਰੀਆਂ ਭੈਣਾਂ ਮੇਰੀਆਂ ਮਾਮਾ ਮੇਰੇ ਭਰਾ ਬੱਚੇ ਸਾਰਿਆਂ ਨੂੰ ਗੁਰੂ ਭਤੇ ਪਰਵਾਨ ਹੋਏ ਵਾਹਿਗੁਰੂ ਜੀ ਦਾ ਸੋਤਸਾ ਵਾਹਿਗੁਰੂ ਜੀ ਦੀ ਫਤਿਹ ਖੁਦ ਇਸ ਘੜੀ ਦੇ ਵਿੱਚ ਜਿਸ ਤਰ੍ਹਾਂ ਸਮੁੱਚਾ ਖਾਲਸਾ ਪੰਥ ਪਰਿਵਾਰ ਦੇ ਨਾਲ ਆ ਕੇ ਖੜਾ ਹੋਇਆ ਇਹ ਬਹੁਤ ਸਖੂਲ ਮਸੂਦ ਹੁੰਦਾ ਹੈ ਮੇਰੇ ਭਰਾ ਇੰਜੀਨੀਅਰ ਭਾਈ ਗਰਮੀਤ ਸਿੰਘ ਜੀ ਇੰਜੀਨੀਅਰ ਇਹ ਭਾਈ ਸਮਸ਼ੀਰ ਸਿੰਘ ਜੀ ਵੀ ਇੱਥੇ ਆਏ ਨੇ ਉਹਨਾਂ ਨੇ ਵੀ ਉਹਨਾਂ ਨੇ ਵੀ ਲੁੱਧ ਕੇ ਕੀਤਾ ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਕਾਗਦਾਂ ਨੂੰ ਗਿਰਪਤਾਲ ਨਾ ਕਰਤਾ ਫੈਸਲਾ ਕੀਤਾ ਲੁੱਧ ਕੇ ਕੀਤਾ ਉਹਨਾਂ ਹੁਕਮਦਾਨਾਂ ਨੇ ਪੰਜਾਬ ਦੀ ਧਰਤੀ ਨੂੰ ਲਹੂ ਲਹਾਨ ਕੀਤਾ ਅਸੀਂ ਇਸ ਧਰਤੀ ਤੇ ਪੈਦਾ ਹੋਏ ਸੀ ਇਸ ਧਰਤੀ ਪ੍ਰਤੀ ਸਾਡੇ ਫਰਜ਼ ਸੀਗੇ ਅਸੀਂ ਉਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ ਗੁਰੂ ਸਾਹਿਬਾਨ ਨੇ ਮੈਂ ਕਹਿੰਦਾ ਅਸੀਂ ਕੁਝ ਨਹੀਂ ਕੀਤਾ ਜੋ ਵੀ ਕੀਤਾ ਜੋ ਵੀ ਕਰਾਇਆ ਉਹ ਗੁਰੂ ਸਾਹਿਬਾਨ ਨੇ ਆਪ ਕਰਾਇਆ ਸਾਡੇ ਸਿਰ ਤੇ ਹੱਥ ਰੱਖਿਆ ਅਸੀਂ ਇਸ ਕਮਿਸ਼ਨਸ ਦੇ ਵਿੱਚ ਸ਼ਾਮਲ ਹੋਏ ਪਰ ਇੱਕ ਦਲਾਵਰ ਸਿੰਘ ਜੈਸਨ ਵਾਲਾ ਸ਼ਹੀਦ ਹੋ ਗਏ ਤੇ ਮੇਰੀ ਗ੍ਰਿਫਤਾਰੀ ਹੋ ਗਈ ਮੈਂ ਦਾਕ ਦੇ ਵਿੱਚ ਆ ਕੇ ਕੁਝ ਨਹੀਂ ਕਿਹਾ ਮੈਂ ਸੱਚ ਦੇ ਦੋ ਅੱਖਰ ਬੋਲੇ ਜਲ ਸਾਹਿਬ ਨੇ ਕਿਹਾ ਤੂੰ ਇਸ ਵਿੱਚ ਸ਼ਾਮਲ ਹੈ ਮੈਂ ਕਿਹਾ ਹਾਂ ਜੀ ਕਿਤੇ ਤੁਹਾਨੂੰ ਪਤਾ ਮੈਨੂੰ ਸਾਡੇ ਕਈ ਜਲ ਸਾਹਿਬਾਨ ਬਦਲੇ ਸਾਡੇ ਸਾਰੇ ਬੈਠੇ ਆ ਬੰਦੀ ਸਿੰਘ ਸਾਡੇ ਨਾਲ ਦੇ ਇਸ ਕੇਸੇ ਵਿੱਚ ਅੱਥਾ ਮੇਰੇ ਖਸਬ ਤੋਂ ਜਸ ਜਸਨ ਸਾਹਿਬ ਦੇ ਬਦਲੇ 12 ਸਾਲ ਕੇਸ ਚੱਲਿਆ ਮੈਂ ਦੋ ਵਕਤ ਸੱਚ ਦੇ ਬੋਲ ਕੇ ਵੀ 12 ਸਾਲ ਇੰਤਜ਼ਾਰ ਕਰ ਰਿਹਾ ਕਰਦਾ ਰਿਹਾ ਫੈਸਲੇ ਦਾ ਸੈਸ਼ਨ ਕੋਰਟ ਦੇ ਫੈਸਲੇ ਦਾ ਇੰਤਜ਼ਾਰ 12 ਸਾਲ ਕਰਦਾ ਰਿਹਾ ਮੈਨੂੰ ਜਸ ਸਾਹਿਬ ਇੱਕ ਜਸ ਸਾਹਿਬ ਕਹਿੰਦੇ ਬਲਵੰਤ ਸਿੰਘ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਣੀ ਪਏਗੀ ਮੈਂ ਕਿਹਾ ਜਸ ਸਾਹਿਬ ਮੈਨੂੰ ਪਤਾ ਕੁਦਰਤੀ ਮੈਂ ਕੋਈ ਸੋਚ ਸਮਝ ਕੇ ਨਹੀਂ ਸੀ ਬਠਾ ਮੈਂ ਕਿਹਾ ਨਾ ਤਾਂ ਮੈਂ ਪਹਿਲੀ ਵਾਰ ਇਸ ਦੁਨੀਆ ਤੇ ਆਇਆ ਆ ਆਖਰੀ ਵਾਰ ਆਇਆ ਇਸ ਮਿਸਲਾ ਚੰਗਾ ਰਹੇਗਾ 12 ਸਾਲਾਂ ਬਾਅਦ ਬਾਦ ਅਦਾਲਤ ਨੇ ਫੈਸਲਾ ਸੁਣਾਇਆ ਕਿ ਤੈਨੂੰ ਮੌਤ ਦੀ ਸਜ਼ਾ ਮੈਂ ਉਸੇ ਸਮੇਂ ਅਦਾਲਤ ਦੇ ਵਿੱਚ ਬੈਠੇ ਹੋਏ ਲਿਖ ਕੇ ਦੇ ਦਿੱਤਾ ਕਿ ਜਸ ਸਰ ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ ਉਸ ਤੋਂ ਬਾਅਦ ਹੌਲਕੋਟ ਨੇ ਫਿਰੋਕ ਸੱਜ ਨੂੰ ਕਨਫਰਮ ਕੀਤਾ ਫਿਰ ਮੇਰੇ ਡੈੱਥ ਬਰੰਡ ਜਾਰੀ ਹੋਏ ਮੌਤ ਦੀ ਸਜ਼ਾ ਦੇ ਜੋ ਸਮਾਸੀਗਾ ਉਸ ਸਮੇਂ ਮਾਰਚ 2012 ਦੇ ਵਿੱਚ ਸਾਰੇ ਖਾਲਸਾ ਪੰਥ ਨੇ ਕੇਸਰੀ ਝੰਡਾ ਲਾਹ ਕੇ ਉਸ ਸਜ਼ਾ ਨੂੰ ਤਾਂ ਰੋਕ ਦਿੱਤਾ ਪਰ ਸਾਡੇ ਹਾਲਾਤਾਂ ਦੇ ਵਿੱਚ ਕੋਈ ਫਰਕ ਨਹੀਂ ਆਇਆ ਤੁਸੀਂ ਤਾਂ ਝੰਡੇ ਤਾਂ ਲਾ ਕੇ ਆਪਣੇ ਘਰਾਂ ਨੂੰ ਜਾ ਗਏ ਸਾਡੀ ਫਾਂਸੀ ਦੀ ਚੱਕੀ ਦੇ ਕੋਈ ਹਾਲਾਤ ਨਹੀਂ ਬਦਲੇ ਅੱਜ ਵੀ 18 ਸਾਲਾਂ ਤੋਂ ਮੈਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਇਹ ਬੇਇੱਜ਼ਤੀ ਉਹ ਮਿੱਤਕੇ ਕਰ ਰਹੇ ਨੇ ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ ਹੈ ਇਹ ਬੇਇੱਜ਼ਤੀ ਜੋ ਹੋ ਰਹੀ ਆ ਮਿੱਤਕੇ ਹੋ ਰਹੀ ਆ ਮੈਂ ਖਾਲਸਾ ਪੰਥ ਦੀ ਸਾਰੀਆਂ ਸ਼ਕਤੀ ਤਾਂ ਇੱਥੇ ਆਂ ਆ ਹੋਈਆਂ ਨੇ ਮੈਂ ਅੱਜ ਕਹਿਣਾ ਚਾਹੁੰਦਾ ਕਿ ਅੱਜ ਦੇ ਸਾਡੀਆਂ ਸੰਸਥਾਵਾਂ ਕਮਜ਼ੋਰ ਹੋ ਜਾਂਦੇ ਸਭ ਇਸ ਕਰਕੇ ਉਹ ਇਸ ਤਰ੍ਹਾਂ ਕਰਨ ਦਾ ਉਹਨਾਂ ਦੀ ਹਿੰਮਤ ਪੈ ਰਹੀ ਹੈ ਕਿਉਂਕਿ ਅਸੀਂ ਆਪਣੀਆਂ ਨੱਤਾਂ ਆਪਣੀਆਂ ਦੀਆਂ ਪੁੱਤਾਂ ਨੂੰ ਹਰ ਵਕਤ ਤਿਆਰ ਰਹਿਣੇ ਆ ਦੁਨੀਆ ਸਾਡੀਆਂ ਸਸ਼ਕਤਾਂਵਾਂ ਮਜ਼ਬੂਤ ਹੋਣ ਦੀਆਂ ਉਹ ਸਾਡੇ ਕੌਮੀ ਹਿੱਤ ਸਾਡੇ ਕੌਮੀ ਹੱਤ ਓਵੇਂ ਓਨੇ ਹੀ ਸੁਰੱਖਿਅਤ ਰਹਿਣਗੇ ਅੱਜ ਸੋਮਣੀ ਕਮੇਟੀ ਕ੍ਰਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਸਾਡੇ ਵੱਡੇ ਭਰਾ ਭਾਈ ਸਾਹਿਬ ਵੀ ਨੇ ਸ਼ਗਨਸ ਦੇ ਵਿੱਚ ਵੀ ਰਹੇ ਨੇ ਇਹ ਅੱਜ ਸਾਰਾ ਕੇਸ ਦੀ ਸਾਰੇ ਕਾਰਵਾਈ ਜਿੱਤੇ ਮੇਰੀ ਭੈਣ ਇਹ ਸਨਾਂ ਤੇ ਲੱਦੀ ਲੱਦੀ ਆ ਜੋ ਵੀ ਫੱਟੜਾ ਇਸ ਕਰਕੇ ਸ਼ਾਵਲੇ ਹੋ ਸਕੀ ਕਿਉਂਕਿ ਦਾ ਸਰੀਰ ਉਹਨੂੰ ਇਜਾਜ਼ਤ ਨਹੀਂ ਦਿੰਦਾ ਜਦੋਂ ਵਕੀਲ ਕਰਨ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਗਈ ਆ ਤੁਸੀਂ ਯਕੀਨ ਨਹੀਂ ਕਰਨਾ ਉਹਨੇ ਗੱਡੀ ਦੇ ਵਿੱਚ ਆਪਣਾ ਨਵੋ ਲੈਜਮ ਪੈਂਦੀ ਹੋਈ ਦਵਾਈ ਲੈਂਦੀ ਵੀ ਵਕੀਲਾ ਤੱਕ ਗਈ ਹੈ ਇਹਨੇ ਉਹ ਉਹਨੇ ਦੁੱਖ ਸਹਿਆ ਮੇਰੀ ਭੈਣ ਨੇ ਬੀਬੀ ਕਮਲਦੀਪ Kaur ਜੋਣਾ ਨੇ ਅੱਜ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਫੈਸਲੇ ਦਾ ਸੁਪਰੀਮ ਕੋਰਟ ਦਾ ਬੇਬਸ ਨਜ਼ਰ ਆ ਰਹੀ ਹੈ ਸਾਡੇ ਨਾਲ ਜੋ ਵੀ ਹੋ ਰਿਹਾ ਮਿੱਥ ਕੇ ਹੋ ਰਿਹਾ ਦੁਸ਼ਮਣ ਦੇ ਹੱਥ ਸਾਡੇ ਗਰਾਂਵੇ ਤੱਕ ਆ ਪੁੰਚੇ ਨੇ ਤੁਸੀਂ ਕਹੋ ਜਾਗੋਗੇ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਮੈਂ ਸਾਰਿਆਂ ਨੂੰ ਕਹਾਂ ਹਰਸਾ ਪੰਛਰ ਇੱਕ ਮੋਟ ਹੋਵੇ ਆਪਣੀ ਸ਼ਕਤੀ ਨੂੰ ਇਕੱਠੀ ਕਰੋ ਉਸ ਸ਼੍ਰਮਣਿਕ ਕਮੇਟੀ ਸਾਡੀ ਉਸ ਸੰਸਥਾ ਜੇ ਇਹ ਨਾ ਹੁੰਦੀ ਤਾਂ ਅੱਜ ਅਸੀਂ ਮੈਂ ਅੱਜ ਇੱਥੇ ਨਾ ਹੁੰਦਾ ਜੇ ਸ਼੍ਰਮਣਿਕ ਕਮੇਟੀ ਨਾ ਹੁੰਦੀ ਤਾਂ ਅਸੀਂ ਅਸੀਂ ਤਾਂ ਜਦੋਂ ਮੈਂ ਖੋਰ ਗੱਲ ਕਰਨੀ ਕਰਨਾ ਚਾਹਨਾ ਜਦੋਂ ਅਸੀਂ ਇਹ ਕੰਮ ਤੱਕ ਲੱਗੇ ਨਾ ਮੈਨੂੰ ਇੱਕ ਸਾਡੇ ਜ਼ਿੰਮੇਵਾਰ ਬੰਦੇ ਨੇ ਕਿਹਾ ਕਿ ਭਾਈ ਸਾਹਿਬ ਜੇ ਤੁਸੀਂ ਇਹ ਕੰਮ ਕਰਤਾ ਨਾ ਅਸੀਂ ਤੁਹਾਨੂੰ ਸੋਨੇ ਚਾਂਦੀ ਨਾਲ ਤੋਲ ਦੇਾਂਗੇ ਮੈਂ ਉਹਦੇ ਕਿਹਾ ਦੇਖ ਨਾ ਭਾਈ ਸਾਹਿਬ ਅਸੀਂ ਇਹ ਕੋਈ ਇਸ ਤਰ੍ਹਾਂ ਕੇ ਨਹੀਂ ਕਰ ਰਹੇ ਕਿ ਤੁਹਾਨੂੰ ਸੋਨੇ ਚਾਂਦੀ ਨਾਲ ਤੋਲ ਲਾਂਗੇ ਉਹ ਜਿਹੜਾ ਆਪਣੇ ਨਾਲ ਬੰਨ ਕੇ ਜਿਹਨੇ ਆਪਣਾ ਫਤਮ ਕਰਨਾ ਆਪਣੇ ਵੱਲੋਂ ਉਹਨੇ ਤੁਹਾਡੇ ਸੋਨੇ ਚਾਂਦੀ ਕੀ ਕਰਨੇ ਨੇ ਅਸੀਂ ਤਾਂ ਆਪਣੇ ਕੰਮ ਪ੍ਰਤੀ ਆਪਣੀ ਧਰਤੀ ਪ੍ਰਤੀ ਆਪਣੇ ਜਦਾ ਕਰ ਰਹੇ ਆ ਇਸ ਕਰਕੇ ਅਸੀਂ ਇਹ ਕੰਮ ਦੇ ਵਿੱਚ ਸ਼ਾਮਲ ਹੋਏ ਆ ਤੁਸੀਂ ਯਕੀਨ ਕਰਨਾ ਉਹਨਾਂ ਲੋਕਾਂ ਨੇ 30 ਸਾਲ ਤੋਂ ਸਾਡ ਨੂੰ ਸੋਨੇ ਚਾਂਦੀ ਦਾ ਕੀ ਤੋਲਣਾ ਸੀ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸੋਨ ਚਾਂਦੀ ਦਾ ਚੋਣ ਮੈਂ ਇਹ ਉਹਨਾਂ ਤੋਂ ਸਾਨੂੰ ਉਹਨਾਂ ਨੇ ਸਾਡੇ ਰੋੜੇ ਮਾਰੇ ਨੇ ਸਾਡੇ ਪੱਥਰ ਮਾਰੇ ਨੇ ਉਹਨਾਂ ਲੋਕਾਂ ਨੇ ਜਿਹੜੇ ਕਹਿੰਦੇ ਸਾਨੂੰ ਸੋਨ ਚਾਂਦੀ ਦਾ ਤੋਲ ਦੇਾਂਗੇ ਇਹ ਸਾਡੀ ਪਿੰਡ ਦੇ ਹਾਲਾਤ ਨੇ ਇਸ ਕਰਕੇ ਮੈਂ ਬੇਨਤੀ ਕਰਦਾ ਦੇ ਦੁਸ਼ਮਣ ਤੋਂ ਬਚੋ ਦੁਸ਼ਮਣ ਆਦਰ ਸਾਹਿਬ ਸਾਡੇ ਵਿੱਚ ਹੀ ਬੈਠਾ ਇਸ ਕਰਕੇ ਬੇਨਤੀ ਹੈ ਕਿ ਆਪਣੀਆਂ ਸੰਸਥਾਵਾਂ ਨੂੰ ਸ੍ਰੀ ਕਾਲ ਤਖਤ ਸਾਹਿਬ ਨੂੰ ਉੱਚਾ ਉਮਰਤਬਾਰ ਬਣਾਓ ਸ਼ਰਮਣਿਕ ਕਮੇਟੀ ਨੂੰ ਤਾਕਤਵਰ ਬਣਾਓ ਤਾਂ ਹੀ ਅਸੀਂ ਸਖਤ ਰਹਿਾਂਗੇ ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਕੀ ਚੱਲ ਰਿਹਾ ਇਸ ਕਰਕੇ ਮੈਂ ਜ਼ਿਆਦਾ ਕੁਝ ਨਹੀਂ ਬੋਲਣਾ ਮੈਂ ਤੁਸੀਂ ਸਾਰੇ ਮੇਰੇ ਇੱਥੇ ਬਹੁਤ ਸ਼ਕਤੀਤਾ ਆਇਆ ਹਾਂ ਤੁਹਾਡਾ ਪਿਆਰ ਸਤਿਕਾਰ ਦੇਖ ਕੇ ਮੈਂ ਕਿਸੇ ਦਾ ਨਾਮ ਲੈ ਕੇ ਕਿਸੇ ਦੂਸਰੇ ਨੂੰ ਛੋਟਾ ਨਹੀਂ ਕਰਨਾ ਚਾਹੁੰਦਾ ਸਾਰਿਆਂ ਦਾ ਪਿਆਰ ਸਤਿਕਾਰ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਆ ਕੇ ਖੜੇ ਹੋ ਸਮਾਂ ਬਹੁਤ ਸੀਮਤ ਹੈ ਸਾਰਿਆਂ ਨੂੰ ਮਿਲਣ ਦੀ ਬੇਨਤੀ ਹੈ ਇਸ ਕਰਕੇ ਮੈਂ ਆਪਣੇ ਭਰਾ ਤਲਵੰਦ ਸਿੰਘ ਦੇ ਅੰਤਮ ਅਰਦਾਸ ਵਿੱਚ ਸ਼ਾਮਲ ਹੋਣਾ ਹੈ ਤੁਹਾਨੂੰ ਸਾਰਿਆਂ ਨੂੰ ਮੈਂ ਕੋਟਨ-ਕੋਟਨ ਧੰਨਵਾਦ ਕਰਦਾ ਸਿੰਘ ਸਾਹਿਬ ਤੇਰੇ ਨਾਲ ਹੀ ਖੜੇ ਨੇ ਇਹਨਾਂ ਦਾ ਅਸ਼ੀਰਵਾਦ ਹਮੇਸ਼ਾ ਹੀ ਸਾਡੇ ਨਾਲ ਰਹਿੰਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਰਹੇ ਨੇ ਇਹ ਵੀ ਸਾਡੇ ਹਮੇਸ਼ਾ ਨਾਲ ਹੀ ਰਹਿੰਦੇ ਨੇ ਮੈਂ ਸਾਰਿਆਂ ਦਾ ਕੋਟਨ-ਕੋਟਨ ਧੰਨਵਾਦ ਕਰਦਾ ਤੇ ਇਹ ਯਕੀਨ ਦਿਵਾਉਣਾ ਦੇਖੋ ਦਸ਼ਮਣੋ ਦਸ਼ਮਣ ਕੀ ਕਹਿ ਦਸ਼ਮਣ ਕਹਾਂ ਮੈਂ ਹੋਕ ਬਰਾਮ ਕਹਾਂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਵਾ ਉਹ ਮੈਨੂੰ ਕਹਿ ਰਹੇ ਨੇ ਤੂੰ ਝੂਠ ਬੋਲ ਤੂੰ ਸੱਚ ਮੈਂ ਕਿਹਾ ਮੈਂ ਜੋ ਕੀਤਾ ਮੈਂ ਉਹਨੂੰ ਸਵੀਕਾਰ ਕਰਦਾ ਉਹ ਕਹਿੰਦੇ ਨਹੀਂ ਤੂੰ ਸੰਵਿਧਾਨ ਨੂੰ ਨਹੀਂ ਮੰਨਦਾ ਮੈਂ ਕਿਹਾ ਸੰਵਿਧਾਨ ਨੂੰ ਮੰਨਣਾ ਕੀ ਹੁੰਦਾ ਕਹਿੰਦੇ ਵਕੀਲ ਕਰ ਫਿਰ ਅਦਾਲਤ ਵਿੱਚ ਕੇਸ ਦਾ ਨਾ ਇਹ ਕਹੇ ਕਿ ਮੈਂ નિર્ਦੋਸ਼ ਹਾਂ ਕੀ ਮੈਂ ਕਿਹਾ ਤੁਹਾਡਾ ਸੰਵਿਧਾਨ ਝੂਠੇ ਧੋਖੇ ਦੀ ਪੁਸ਼ਤਪਨਾਹੀ ਨਹੀਂ ਕਰ ਰਿਹਾ ਮੇਰੇ ਗੁਰੂ ਨੇ ਤਾਂ ਮੈਨੂੰ ਇਹ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ ਸੱਚ ਦੇ ਤਾਂ ਗੋਈ ਇੱਕ ਰਿਹਾ ਮੈਂ ਜੋ ਕੀਤਾ ਮੈਂ ਸਵੀਕਾਰ ਕਰ ਲਿਆ ਤੁਸੀਂ ਆਪਣਾ ਫੈਸਲਾ ਸੁਣਾ ਦਿਓ ਬਣਾ ਦਿਓ ਫੈਸਲਾ ਤੁਹਾਡੇ ਹੱਥ ਵਿੱਚ ਆ ਪਰ ਉਹ ਮੈਨੂੰ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬਿਠਾ ਕੇ ਇੰਤਜ਼ਾਰ ਕਰਵਾ ਰਹੇ ਨੇ ਮੇਰੇ ਸਦਕ ਨੂੰ ਪਰਖ ਰਹੇ ਨੇ ਸਤਿਗੁਰ ਕਿਰਪਾ ਕਰਨ ਉਹਨਾਂ ਨੂੰ ਇਹ ਪਤਾ ਨਹੀਂ ਹੈ ਕਿ ਦੋ ਗੁਰੂ ਸਹਿ ਹਵਾਲਾ ਜਿੱਥੇ ਅਸ਼ੀਰਵਾਦ ਹੋਏ ਉੱਥੇ ਫਿਰ ਕੋਈ ਕਿਸੇ ਇੰਤਜ਼ਾਰ ਦੀ ਕੋਈ ਬਾੜੀ ਮੌਤਾ ਨਹੀਂ ਨਹੀਂ ਹੈਗੀ ਇਸ ਕਰਕੇ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ ਮੇਰੇ ਕੋਲ ਸ਼ਬਦ ਨਹੀਂ ਹੈ ਕਿਉਂਕਿ ਜਦੋਂ ਬੰਦਾ ਇੰਨੇ ਸਾਲਾਂ ਬਾਅਦ ਇੱਕ ਵਾਰ ਬਾਹਰ ਨਿਕਲਦਾ ਇੰਨਾ ਤੁਹਾਡਾ ਪਿਆਰ ਦੇਖਦਾ ਤਾਂ ਅੱਧਾ ਕ ਦਿਮਾਗ ਤਾਂ ਵੈਸੇ ਹੀ ਸੰਭ ਹੋ ਜਾਂਦਾ ਕੋ ਬੋਲਣ ਦੀ ਓਪਨ ਹੀ ਰਹਿੰਦੀ ਇਸ ਕਰਕੇ ਸਾਰਿਆਂ ਦਾ ਸਿੰਘ ਸਹਿਯੋ ਜੀ ਸਾਰੇ ਪੁਰਾਉਂ ਦਾਦੇ ਘਰ ਤੋਂ ਬਹੁਤ سارے ਸਿੰਘ ਆਏ ਨੇ ਸੁਮਣੀ ਕਮੇਟੀ ਦੇ ਸਾਡੇ ਮੈਂਬਰ ਸਰਵਾਰਨ ਸਾਰੇ ਮੁਝੇਠਿਆ ਸਾਹਿਬ ਬੈਠੇ ਨੇ ਤਾਂ ਮੇਰੇ ਛੋਟੇ ਭਰਾ ਨੇ ਅਸੀਂ ਇਕੱਠੇ ਸਮਾਗਮ ਕੀਤਾ ਇਹਨਾਂ ਦਾ ਪਰਿਵਾਰ ਦਾ ਮੇਰਾ ਸੰਬੰਧ ਪਰਿਵਾਰਕ ਸੰਬੰਧ ਹੀ ਆ ਇਹਨਾਂ ਦਾ ਧੰਨਵਾਦ ਤਾਂ ਕੋਈ ਜ਼ਰੂਰੀ ਨਹੀਂ ਆ ਕਰਨਾ ਸਾਰਿਆਂ ਦਾ ਧੰਨਵਾਦ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਨੂੰ ਅਸ਼ੀਰਵਾਦ ਦਿੱਤਾ ਤੁਹਾਡਾ ਕੋਟਨ ਕੋਟਨ ਧੰਨਵਾਦ ਆਕਾਰ ਫੁਰਕ ਵਾਹਿਗੁਰੂ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਚ ਨਵਾਸ ਬਖਸ਼ੇ ਪਿੱਛੇ ਸਾਰਿਆਂ ਨੂੰ ਸ਼ਕਤੀ ਦੇਣ ਵਿਚਰਨ ਦੀ ਅੱਗੇ ਜੀਵਨ ਦੇ ਵਿੱਚ ਚੱਲਣ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ